ਦੇਸ਼ ਭਰ ਦੇ ਵਿੱਚ ਕ੍ਰਿਕਟ T20 cricket ਵਿਸ਼ਵ ਕੱਪ ਜਿੱਤਣ ਤੋਂ ਬਾਅਦ ਦੇ ਵਿੱਚ ਜਸ਼ਨ ਦਾ ਮਾਹੌਲ ਹੈ, ਜਿੱਥੇ ਇੱਕ ਪਾਸੇ ਕ੍ਰਿਕਟ ਦੇ ਜਿਹੜੇ ਪ੍ਰੇਮੀ ਨੇ ਉਹ ਪਟਾਕੇ ਚਲਾ ਕੇ, ਨੱਚ ਕੇ, ਗਾ ਕੇ, ਢੋਲ ਢਮੱਕੇ ਦੇ ਨਾਲ ਆਪਣੀ ਖੁਸ਼ੀ ਜ਼ਾਹਿਰ ਕਰ ਰਹੇ ਨੇ, ਉੱਥੇ ਹੀ ਦੂਸਰੇ ਪਾਸੇ ਭਾਰਤੀ ਜਿਹੜੀ ਟੀਮ ਹੈ ਜਿਸ ਦੇ ਵੱਲੋਂ ਜਿੱਤ ਦਰਜ ਕੀਤੀ ਗਈ ਹੈ, ਉਹਦੇ ਖਿਡਾਰੀ ਵੀ ਜਸ਼ਨ ਮਨਾਉਣ ਦੇ ਵਿੱਚ ਕਿਸੇ ਨਾਲੋਂ ਘੱਟ ਨਹੀਂ ਨੇ। ਆ ਤੁਸੀਂ ਨਾਲ ਵੀਡੀਓ ਵੇਖ ਰਹੇ ਹੋ ਜਿਸ ਦੇ ਵਿੱਚ ਅਰਸ਼ਦੀਪ ਸਿੰਘ ਤੇ ਨਾਲ ਦੀ ਨਾਲ ਕਿੰਗ ਵਿਰਾਟ ਕੋਹਲੀ ਇੱਕ ਦੂਸਰੇ ਦੇ ਵੱਲ ਮੂੰਹ ਕਰਕੇ ਨੱਚਦੇ ਦਿਖਾਈ ਦੇ ਰਹੇ ਨੇ। ਢੋਲ ਦੇ ਡੱਗੇ ਦੇ ਉੱਤੇ ਜਿਹੜਾ ਉਹਨਾਂ ਦੇ ਵੱਲੋਂ ਡਾਂਸ ਕੀਤਾ ਜਾ ਰਿਹਾ, ਨੱਚਿਆ ਕੁੱਦਿਆ ਜਾ ਰਿਹਾ, ਭੰਗੜਾ ਪਾਇਆ ਜਾ ਰਿਹਾ। ਹੋਰ ਵੀ ਜਿਹੜੇ ਖਿਡਾਰੀ ਹੈਗੇ ਆ ਭਾਰਤੀ ਟੀਮ ਦੇ, ਉਹ ਇਸ ਦੇ ਵਿੱਚ ਸ਼ਾਮਿਲ ਦਿਖਾਈ ਦੇ ਰਹੇ ਨੇ। ਇਹ ਜਿਹੜੀ ਵੀਡੀਓ ਹੈ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਜਸ਼ਨ ਮਨਾਇਆ ਜਾ ਰਿਹਾ ਵੱਡੇ ਪੱਧਰ ਦੇ ਉੱਤੇ ਭਾਰਤੀ ਟੀਮ ਦੇ ਵੱਲੋਂ ਇਸ ਤਰੀਕੇ ਦੇ ਨਾਲ, ਜਿਹੜਾ 2007 ਤੋਂ ਬਾਅਦ ਦੇ ਵਿੱਚ ਹੁਣ ਇਹ ਜਿਹੜਾ T20 ਵਿਸ਼ਵ ਕੱਪ ਜਿੱਤ ਕੇ ਦੇਸ਼ ਦੇ ਨਾਮ ਕੀਤਾ ਗਿਆ, ਉਸ ਤੋਂ ਬਾਅਦ ਦੇ ਵਿੱਚ ਜਿਹੜਾ ਇਸ ਤਰੀਕੇ ਦੇ ਨਾਲ ਭੰਗੜਾ ਪੈਣਾ ਸੁਭਾਇਕੇ ਜਿਹੀ ਗੱਲ ਬਣ ਜਾਂਦੀ ਹੈ। ਪੂਰੇ ਦੇਸ਼ ਭਰ ਦੇ ਵਿੱਚ ਜਸ਼ਨ ਹੈ ਜਿਹੜਾ ਉਹ ਮਨਾਇਆ ਜਾ ਰਿਹਾ। ਨਾਲ ਦੀ ਨਾਲ ਦਿੱਲੀ ਦੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਲੋਕਾਂ ਦੇ ਵੱਲੋਂ ਰੋਡ ਦੇ ਉੱਤੇ ਗੱਡੀਆਂ ਖੜਾ ਕੇ, ਗੱਡੀਆਂ ਦੇ ਵਿੱਚੋਂ ਬਾਹਰ ਨਿਕਲ ਕੇ ਜਿੱਤ ਦਾ ਜਸ਼ਨ ਹੈ ਜਿਹੜਾ ਉਹ ਮਨਾਇਆ ਜਾ ਰਿਹਾ, ਭੰਗੜੇ ਪਾਏ ਜਾ ਰਹੇ। T20 ਵਿਸ਼ਵ ਕੱਪ ਦੇ ਫਾਈਨਲ 'ਚ ਭਾਰਤ ਦੀ ਟੀਮ ਦੇ ਵੱਲੋਂ ਦੱਖਣੀ ਅਫਰੀਕਾ ਨੂੰ 7 ਦੌੜਾਂ ਦੇ ਨਾਲ ਹਰਾਇਆ ਗਿਆ। ਪਹਿਲਾਂ ਬੱਲੇਬਾਜ਼ੀ ਕੀਤੀ ਗਈ ਭਾਰਤ ਦੇ ਵੱਲੋਂ ਤੇ 20 ਓਵਰਾਂ 'ਚ 7 ਵਿਕਟਾਂ ਗੁਆ ਕੇ 176 ਰਨਾਂ ਦਾ ਜਿਹੜਾ ਦੌੜਾਂ ਬਣਾ ਕੇ ਟਾਰਗੇਟ ਹੈ ਜਿਹੜਾ ਉਹ ਦਿੱਤਾ ਜਾਂਦਾ ਹੈ 177 ਰਨਾਂ ਦਾ। 176 ਭਾਰਤੀ ਟੀਮ ਦੇ ਵੱਲੋਂ ਬਣਾਏ ਜਾਂਦੇ ਹੈ। ਦੱਖਣੀ ਅਫਰੀਕਾ ਦੀ ਟੀਮ ਫਿਰ ਜਦੋਂ ਬੈਟਿੰਗ ਕਰਨ ਦੇ ਲਈ ਉਤਰਦੀ ਹੈ ਤਾਂ 20 ਓਵਰਾਂ ਦੇ ਵਿੱਚ 8 ਵਿਕਟਾਂ ਗਵਾਉਂਦੀ ਹੈ ਤੇ ਸਿਰਫ 169 ਰਨ ਜਿਹੜਾ ਉਹ ਹੀ ਬਣਾ ਸਕਦੀ ਹੈ। ਭਾਰਤ 17 ਸਾਲ ਬਾਅਦ ਇਸ ਤਰੀਕੇ ਦੇ ਨਾਲ T20 ਵਿਸ਼ਵ ਕੱਪ ਹੈ ਜਿਹੜਾ ਉਹ ਜਿੱਤ ਜਾਂਦਾ ਹੈ। ਰੋਹਿਤ ਸ਼ਰਮਾ ਦੀ ਕਪਤਾਨੀ 'ਚ ਜਿੱਤ ਦਰਜ ਕੀਤੀ ਗਈ ਹੈ। ਤੇ ਇਸ ਤੋਂ ਬਾਅਦ ਦੇ ਵਿੱਚ ਇਹ ਵੀ ਦੱਸ ਦਈਏ ਕਿ ਰੋਹਿਤ ਸ਼ਰਮਾ ਦੇ ਵੱਲੋਂ ਤੇ ਨਾਲ ਦੀ ਨਾਲ ਵਿਰਾਟ ਕੋਹਲੀ ਦੇ ਵੱਲੋਂ T20 ਜਿਹੜੇ ਮੈਚ ਨੇ ਉਹਨਾਂ ਤੋਂ ਸੰਨਿਆਸ ਲੈ ਲਿਆ ਗਿਆ। ਉਹਨਾਂ ਨੇ ਸੰਨਿਆਸ ਦਾ ਐਲਾਨ ਕਰ ਦਿੱਤਾ। ਨਾਲ ਦੀ ਨਾਲ ਉਹਨਾਂ ਨੇ ਆਖਿਆ ਕਿ ਨਵੇਂ ਖਿਡਾਰੀਆਂ ਨੂੰ ਮੌਕਾ ਜਿਹੜਾ ਉਹ ਮਿਲਣਾ ਚਾਹੀਦਾ। 11 ਸਾਲ ਬਾਅਦ ਭਾਰਤ ਨੇ ਪਹਿਲਾਂ ICC ਦੀ ਜਿਹੜੀ ਟਰੋਫੀ ਹੈ ਉਹ ਜਿੱਤੀ ਸੀ। 2011 ਦੇ ਵਿੱਚ ਇੱਕ ਰੋਜ਼ਾ ਵਿਸ਼ਵ ਕੱਪ ਦਾ ਖਿਤਾਬ ਆ ਜਿਹੜਾ ਉਹ ਜਿੱਤਿਆ ਗਿਆ ਸੀ ਆਖਰੀ ਵਾਰ। ਇਸ ਤੋਂ ਬਾਅਦ ਦੇ ਵਿੱਚ ਟੀਮ ਨੇ 2013 ਚ ਇੰਗਲੈਂਡ ਨੂੰ ਹਰਾ ਕੇ ਚੈਂਪੀਅਨ ਟਰਾਫੀ ਜਿੱਤੀ ਸੀ ਤੇ ਉਸ ਤੋਂ ਇਲਾਵਾ 2013 ਚ ਆਪਣੀ ਪਹਿਲੀ ICC ਦੀ ਜਿਹੜੀ ਟਰਾਫੀ ਹੈ ਉਹ ਜਿੱਤੀ ਗਈ ਸੀ। ਦੂਜੇ ਪਾਸੇ ਦੱਖਣੀ ਅਫਰੀਕਾ ਪਹਿਲੀ ਵਾਰ ਕਿਸੇ ਵਿਸ਼ਵ ਕੱਪ ਦੇ ਫਾਈਨਲ ਦੇ ਵਿੱਚ ਪਹੁੰਚਿਆ ਸੀ। ਟੀਮ 5 ਵਾਰ ਵਨਡੇ ਵਿਸ਼ਵ ਕੱਪ ਤੇ 2 ਵਾਰ T20 ਵਿਸ਼ਵ ਕੱਪ ਦੇ ਸੈਮੀਫਾਈਨਲ ਤੋਂ ਬਾਹਰ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਦੱਖਣੀ ਅਫਰੀਕਾ ਉਹਨਾਂ ਦੇ ਵੱਲੋਂ ਜਦੋਂ ਰਨ ਚੇਜ਼ ਕੀਤਾ ਜਾ ਰਿਹਾ ਸੀ ਤਾਂ ਪਹਿਲਾਂ ਲੱਗ ਰਿਹਾ ਸੀ ਕਿ ਭਾਰਤੀ ਟੀਮ ਜ਼ਰੂਰ ਆਪਣੇ ਹੱਥੋਂ ਮੈਚ ਹੈ ਜਿਹੜਾ ਉਹ ਖਿਸਕਾ ਦੇਵੇਗੀ, ਪਰ ਐਨ ਮੌਕੇ ਦੇ ਉੱਤੇ ਆ ਕੇ ਅਰਸ਼ਦੀਪ ਵਰਗੇ ਜਿਹੜੇ ਗੇਂਦਬਾਜ਼ ਨੇ, ਉਹਨਾਂ ਦੇ ਵੱਲੋਂ ਇਸ ਤਰੀਕੇ ਦੀ ਗੇਮ ਦਿਖਾਈ ਜਾਂਦੀ ਹੈ ਕਿ ਚਾਰੋਂ ਖਾਨੇ ਚਿੱਤ ਕਰ ਦਿੱਤਾ ਜਾਂਦਾ। ਮਹਿਜ਼ ਥੋੜੀ ਜੀ, ਬਿਲਕੁਲ ਥੋੜੇ ਜਿਹੇ 7 ਰਨਾਂ ਦੀ ਜਿਹੜਾ ਗੈਪ ਬਾਕੀ ਬਚਦਾ ਹੁੰਦਾ, ਪਰ ਇੰਨੇ ਦੇ ਵਿੱਚ ਹੀ ਓਵਰ ਪੂਰੇ ਕਰ ਦਿੱਤੇ ਜਾਂਦੇ ਆ। ਤਕੜੀ ਜਿਹੜੀ ਪਹਿਲਾਂ ਬੱਲੇਬਾਜ਼ੀ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਬੇਸ਼ੱਕ ਲੱਗਦਾ ਸੀ ਕਿ 177 ਰਨ ਸਾਊਥ ਅਫਰੀਕਾ ਦੀ ਟੀਮ ਵਾਸਤੇ ਬਣਾਉਣੇ ਕੋਈ ਵੱਡੀ ਗੱਲ ਨਹੀਂ ਹੋਏਗੀ, ਪਰ ਭਾਰਤੀ ਗੇਂਦਬਾਜ਼ਾਂ ਨੇ ਕਮਾਲ ਕਰ ਦਿਖਾਇਆ। ਉਹਨਾਂ ਨੂੰ 169 ਦੇ ਉੱਤੇ ਪੂਰੀ ਦੀ ਪੂਰੀ ਪਾਰੀ ਉਹਨਾਂ ਦੀ ਸਮੇਟ ਦਿੱਤੀ ਆ। ਨਾਲ ਵੀਡੀਓ ਸਾਂਝੀ ਕਰ ਰਹੇ ਹਾਂ, ਅਰਸ਼ਦੀਪ ਤੇ ਵਿਰਾਟ ਕੋਹਲੀ ਇੱਕ ਦੂਸਰੇ ਦੇ ਨਾਲ ਨੱਚਦੇ ਦਿਖਾਈ ਦੇ ਰਹੇ ਨੇ। ਜਿੱਤਣ ਤੋਂ ਬਾਅਦ ਦਾ ਇਹ ਜਿਹੜਾ ਦ੍ਰਿਸ਼ ਹੈ, ਇਹ ਇਸ ਤਰੀਕੇ ਦਾ ਉੱਥੇ ਦਿਖਾਈ ਦੇ ਰਿਹਾ ਸੀਗਾ। ਗਰਾਊਂਡ ਦੇ ਵਿੱਚ ਹੀ, ਸਟੇਡੀਅਮ ਦੇ ਵਿੱਚ ਹੀ ਇਸ ਤਰੀਕੇ ਦੇ ਨਾਲ ਜਸ਼ਨ ਹੈ ਜਿਹੜਾ ਉਹ ਇਹਨਾਂ ਖਿਡਾਰੀਆਂ ਦੇ ਵੱਲੋਂ ਮਨਾਇਆ ਜਾ ਰਿਹਾ। ਪੂਰੇ ਦੇਸ਼ ਭਰ ਦੇ ਵਿੱਚ ਜਸ਼ਨ ਦਾ ਮਾਹੌਲ ਬਣਿਆ ਹੋਇਆ। ਖੁਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਭਾਰਤੀ ਟੀਮ ਨੂੰ ਇਸ ਇਤਿਹਾਸਿਕ ਜਿੱਤ ਦੇ ਉੱਤੇ ਵਧਾਈ ਦਿੱਤੀ ਹੈ।